ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ ਆਪਣੇ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜ੍ਹੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਤੇ ਉਰੇ ਆਪਣੇ ਨਾਲ ਬਾਈ ਜੀ ਨੇ, ਬਾਈ ਉਹਦੇ ਦੋ ਟਰੈਕਟਰ ਨੇ ਇਹ, ਤੇ ਆਪਾਂ ਨੂੰ ਬਾਈ ਜੀ ਜਾਣਕਾਰੀ ਦੇਣਗੇ ਵੀ ਕਿੰਨੇ ਮਾਡਲ ਨੇ ਤੇ ਕਿੰਨੀ ਡਿਮਾਂਡ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆਪਣਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਹਾਂਜੀ।
ਸਭ ਤੋਂ ਪਹਿਲਾਂ ਜੀ ਆਪਣਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਹੈ ਜੀ ਅੰਮ੍ਰਿਤਪਾਲ ਸਿੰਘ, ਪਿੰਡ ਸਿੰਗੋ।
ਠੀਕ ਹੈ ਜੀ।
ਨੰਬਰ ਹੈਗਾ 94631।
ਠੀਕ ਹੈ ਜੀ।
43499।
43499। ਸਭ ਤੋਂ ਪਹਿਲਾਂ ਕਿਹੜਾ ਟਰੈਕਟਰ ਦਿਖਾਓ ਜੀ ਆਪਣੇ, ਸੋਨਾਲੀਕਾ?
ਸੋਨਾਲੀਕਾ 750 ਜੀ, 8 ਮਾਡਲ ਹੈ ਜੀ ਇਹ, ਪੰਜਾਬ ਨੰਬਰ ਹੈ।
8 ਪੰਜਾਬ ਨੰਬਰ ਹੈ ਜੀ।
ਹਾਂਜੀ।
8 ਮਾਡਲ, ਪੰਜਾਬ ਨੰਬਰ। ਤੇ ਕਿੰਨੇ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ 260 ਦਾ ਦੇਣਾ ਜੀ।
260 ਦਾ ਦੇਣਾ ਆਪਾਂ ਨੇ। ਸਾਈਡ ਗੇਅਰ ਦੇ ਵਿੱਚ ਹੈ ਜੀ?
ਸਾਈਡ ਗੇਅਰ ਦੇ ਵਿੱਚ ਆ, ਟਾਇਰ ਦੇਖ ਲਓ ਤੁਸੀਂ ਮੂਹਰਲੇ।
ਇਹ ਪਾਵਰ ਸਟੀਅਰਿੰਗ ਕਿ ਸਿੰਪਲ ਹੈ ਜੀ?
ਸਿੰਪਲ ਹੈ ਜੀ। 90 ਪੈਸੇ ਮੂਹਰਲੇ ਟਾਇਰ ਹੈ, ਮਗਰਲੇ 70 ਪੈਸੇ ਹੈ।
ਹਾਂਜੀ, ਹਾਂਜੀ। ਤੇ ਅਗਲਾ ਆ ਗਿਆ ਜੀ ਸੋਨਾਲੀਕਾ।
740 ਜੀ।
740 DI। ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹ 140 ਦਾ ਦੇ ਦਾਂਗੇ।
140 ਦੇ ਦੇਣਾ ਜੀ ਆਪਾਂ ਨੇ। ਠੀਕ ਹੈ, ਠੀਕ ਹੈ ਜੀ। ਇਹ ਨੰਬਰ ਕਿੱਥੋਂ ਦਾ ਜੀ? ਇਹ ਵੀ ਪੰਜਾਬ ਆ?
ਹਾਂਜੀ।
ਪੰਜਾਬ ਨੰਬਰ ਆ। ਉਹਦਾ ਮੂਹਰਲੇ ਟਾਇਰ ਨਵੇਂ ਪਏ ਨੇ ਜੀ।
ਹਾਂਜੀ, ਹਾਂਜੀ।
ਪਿਛਲੇ ਟਾਇਰ ਵੀ ਲਗਭਗ 40-45% ਹੈਗੇ ਨੇ।
ਹਾਂਜੀ, ਹੈਗੇ ਜੀ।
ਹਾਂਜੀ ਵੀਰ ਜੀ, ਇਹ ਕਿੰਨੇ ਮਾਡਲ ਟਰੈਕਟਰ ਜੀ?
10 ਮਾਡਲ ਹੈ ਜੀ।
10 ਮਾਡਲ, 745 DI ਹੈ ਜੀ।
ਹਾਂਜੀ, ਹਾਂਜੀ।
ਇਹ ਨੰਬਰ ਕਿੱਥੋਂ ਦਾ ਜੀ?
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ। ਇਹਦੀ ਕਿੰਨੀ ਡਿਮਾਂਡ ਕਰਦੇ ਆਪਾਂ ਜੀ?
ਇਹ 260 ਦਾ ਦੇਣਾ ਜੀ।
260 ਦੇਣਾ ਜੀ।
ਹਾਂਜੀ।
ਬਾਕੀ ਟਾਇਰ ਦਿਖਾ ਦੇ ਕਰੀ, ਮੂਹਰਲੇ ਟਾਇਰ ਨੁੱਕ ਨਵੇਂ ਨੇ, ਪਿਛਲੇ ਟਾਇਰ ਵੀ ਲਗਭਗ 70% ਪਏ ਨੇ।
90 ਪੈਸੇ ਹੋਣਗੇ ਜੀ।
ਹਾਂ, ਵੱਧੇ ਪਏ ਨੇ, ਹਨਾ ਜੀ?
ਹਾਂਜੀ, ਹਾਂਜੀ।
ਹੈਗੇ ਨੇ, ਲਗਭਗ 80% ਤੋਂ ਉੱਪਰ ਹੀ ਪਏ ਨੇ। ਤੇ ਅਗਲਾ ਕਿਹੜਾ ਆਹ ਜੀ?
ਹਾਂਜੀ।
750।
8 ਮਾਡਲ ਹੈ ਜੀ।
ਇਹ 8 ਮਾਡਲ ਹੈ ਜੀ।
ਹਾਂਜੀ।
8 ਮਾਡਲ, ਨੰਬਰ ਕਿੱਥੋਂ ਦਾ ਜੀ?
ਨੰਬਰ ਹਰਿਆਣਾ ਜੀ।
ਹਰਿਆਣਾ ਨੰਬਰ।
ਹਾਂਜੀ।
ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਇਹ ਵੀ 60 ਦਾ ਹੀ ਦੇਣਾ ਜੀ।
ਇਹ ਵੀ ਓਨੇ ਦਾ ਦੇਣਾ ਜੀ।
ਹਾਂਜੀ।
ਇਹਦੇ ਵੀ ਮੂਹਰਲੇ ਟਾਇਰ ਨੁੱਕ ਨਵੇਂ ਨੇ ਤੇ ਜਿਹੜੇ ਪਿਛਲੇ ਟਾਇਰ ਨੇ ਲਗਭਗ 60% ਖੜ੍ਹੇ ਨੇ। ਇਹ ਸਾਈਡ ਗੇਅਰ ਦੇ ਵਿੱਚ ਟਰੈਕਟਰ ਨੇ ਦੋਹੇ। ਜੇਕਰ ਕਿਸੇ ਮੇਰੇ ਵੀਰ ਨੇ ਟਰੈਕਟਰ ਲੈਣੇ ਨੇ, ਇਹਦੇ ਪਰ ਵੀ ਆਪਾਂ ਵੀ ਕੰਟੈਕਟ ਨੰਬਰ ਆਪਣਾ ਹੀ ਹੈ ਭਾਈ ਜੀ?
ਹਾਂਜੀ, ਹਾਂਜੀ, 94631 43499।
ਠੀਕ ਹੈ, ਠੀਕ ਹੈ ਜੀ। ਆ ਜਾ। ਹਾਂਜੀ ਵੀਰੇ, ਇੱਕ ਇੱਧਰ ਆਪਣਾ ਬਾਬਾ ਜੀ ਦਾ ਟਰੈਕਟਰ ਖੜਿਆ ਜੀ, ਬਾਪੂ ਜੀ ਦਾ। ਇਹ ਹੈਗਾ ਜੀ ਫਾਰਮ ਟਰੈਕ 45। ਇਹ ਪੰਜਾਬ ਨੰਬਰ ਹੈ ਜੀ? ਹਰਿਆਣਾ ਨੰਬਰ। ਮਾਡਲ ਹੈਗਾ 2009। ਜਿਹੜੀ ਇਹਦੀ ਡਿਮਾਂਡ ਆ, ਉਹ ਹੈਗੀ ਹੈ ਜੀ 2.5 ਲੱਖ ਰੁਪਏ ਡਿਮਾਂਡ ਆ ਟਰੈਕਟਰ ਦੀ। ਮੂਹਰਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਵੀ ਲਗਭਗ 40-45% ਖੜ੍ਹੇ ਨੇ।
ਅਬੇ ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈ 95927 62922, ਗੁਰਜੰਟ ਸਿੰਘ ਮੇਰਾ ਨਾਮ ਹੈ।
95927। ਠੀਕ ਹੈ ਜੀ।
ਇੱਥੇ ਸੰਪਰਕ ਕਰ ਸਕਦਾ ਕੋਈ ਵੀ ਗਾਹਕ।
ਠੀਕ ਹੈ, ਸੰਪਰਕ ਕਰ ਸਕਦਾ। ਆਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣਾ ਬਾਪੂ ਜੀ ਨਾਲ ਆਹ ਟਰੈਕਟਰ ਲਿਜਾ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਪ ਦੇ ਵੀਡੀਓ ਕਰ ਲਓ ਪ੍ਰੈਸ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।